ਮਨਜਿੰਦਰ ਸਿੰਘ।
ਜਿਹਦਾ ਕੰਮ ਆਪਣਾ?
ਹਾਂ, ਨਹੀਂ ਭਾਜੀ, ਦਰਜ਼ੀ ਤਾਂ ਤੁਹਾਨੂੰ ਦਰਜ਼ੀ ਤਾਂ ਲੱਗਦਾ, ਟੈਂਟ ਬਣਾਉਣੇ ਆ ਅਸੀਂ ਤਾਂ, ਟੈਂਟ ਵਾਲੇ ਆ। ਉਹ ਦਰਜ਼ੀ ਆ ਮਾਮਾ, ਤੈਨੂੰ ਪੈਂਟਾਂ ਲੱਗੀਆਂ ਦੀਂਹਦੀਆਂ ਨਹੀਂ, ਇੱਧਰ ਕੋਟ ਲੱਗੇ ਦੀਂਹਦੇ ਨਹੀਂ, ਉਹ ਸ਼ਰਟਾਂ ਲੱਗੀਆਂ ਦੀਂਹਦੀਆਂ ਨਹੀਂ ਤੈਨੂੰ?
ਪੈਂਟਾਂ ਵਾਲੇ ਟੈਂਟ ਆ ਗਏ ਕੋਈ।
ਕਮਾਲ ਹੈ ਯਾਰ, ਕਿਹੋ ਜਿਹਾ ਬੰਦਾ ਤੂੰ। ਹਾਂ, ਦੱਸ।
ਨਾਪ ਲਓ, ਕੋਟ ਸਵਾਉਣਾ ਸੀ ਇੱਕ।
ਕੋਟ ਸਵਾਉਣਾ?
ਕੋਟ ਪੈਂਟ, ਹਾਂ, ਵਿਆਹ ਆਇਆ ਸਾਡੇ ਨਾਲ।
ਮਾੜਾ ਪਿੱਛੇ ਨੂੰ ਹੋਈਂ। ਹਾਂ, ਤੇਰੇ ਕੱਲਾ ਕੋਟ ਹੀ ਚੱਲ ਜਾਣਾ, ਪੈਂਟ ਦੀ ਲੋੜ ਨਹੀਂ ਪੈਣੀ ਤੈਨੂੰ।
ਨਹੀਂ, ਪੈਂਟ ਹੈਗੀ ਆ ਮੇਰੇ ਕੋਲ, ਕੱਲਾ ਕੋਟ ਹੀ ਸਵਾਉਣਾ, ਹਾਂ।
ਕੱਲਾ ਕੋਟ ਹੀ ਸਵਾਉਣਾ।
ਪੈਂਟ ਘਰ ਦੇ ਦੀ ਉੱਪਰ ਹੈਗੀ ਆ ਪੁਰਾਣੀ, ਚੱਲ ਜਾਣੀ।
ਅੱਛਾ, ਹੁਣ ਕੋਟ ਸਵਾਉਣਾ?
ਕੋਟ ਸਵਾਉਣਾ।
ਕਪੜਾ ਹੈਗਾ?
ਕਪੜਾ ਦਿਖਾਓ ਤੁਸੀਂ, ਤੁਹਾਡੇ ਤੋਂ ਲੈਣਾ ਮੈਂ।
ਕਪੜਾ ਦਿਖਾਵਾਂ? ਕਪੜਾ ਦਿਖਾ ਦਿੰਦੇ ਆਂ। ਆਹ ਲੈ ਵੀ, ਕਿਹੜਾ ਰੰਗ ਚਾਹੀਦਾ ਤੈਨੂੰ?
ਰੰਗ ਗੁਲਾਬੀ ਦੇ ਦਿਓ।
ਤੇਰੇ ਅੰਦਰ ਜੀਨਸ ਜਿਹੜੇ ਕੁੜੀਆਂ ਵਾਲੇ ਤਾਂ ਨਹੀਂ ਹੈ?
ਉਹ ਨਹੀਂ ਭਰਾਵਾ, ਗੁਲਾਬੀ ਕੁੜੀਆਂ ਵਾਲਾ
ਬੜਾ ਹੁੰਦਾ? ਗੁਲਾਬੀ ਕੁੜੀਆਂ ਵਾਲਾ ਹੁੰਦਾ, ਤੂੰ ਮਰਦ ਬੰਦਾ, ਕੋਈ ਬੰਦਿਆਂ ਵਾਲਾ ਰੰਗ ਦੇਖ ਯਾਰ।
ਪਿੰਕ ਦਿਖਾ ਦਿਓ ਫਿਰ, ਪਿੰਕ।
ਹੈਂ? ਉਹ ਪਿੰਕ ਵੀ ਤਾਂ ਉਹੀ ਹੁੰਦਾ ਯਾਰ।
ਉਹ ਅੰਗਰੇਜ਼ੀ ਚ ਹੁੰਦਾ ਹਨਾ?
ਹਾਂ, ਉਹੀ ਹੁੰਦਾ।
ਕਾਲਾ ਦਿਖਾਓ, ਬਲੈਕ, ਬਲੈਕ, ਕਾਲਾ ਸ਼ਾਹ।
ਕਾਲਾ ਸ਼ਾਹ। ਕੀ ਗੱਲ, ਵਿਆਹ 'ਚ ਵੇਟਰ ਦਾ ਵੀ ਠੇਕਾ ਲਿਆ ਹੋਇਆ ਨਾਲ?
ਨਹੀਂ, ਨਹੀਂ।
ਹਾਂ, ਵੇਟਰਗਿਰੀ ਦਾ ਠੇਕਾ ਲਿਆ ਹੋਵੇ ਨਾਲ।
ਪਹਿਲਾਂ ਸੀਗਾ ਵੇਟਰ ਦਾ ਕੰਮ, ਤਾਂ ਛੱਡਤਾ ਹੋਇਆ। ਤੈਨੂੰ ਪਤਾ ਕਿੱਦਾਂ ਲੱਗਾ ਵੈਸੇ ਵੇਟਰ ਸੀ ਪਹਿਲਾਂ?
ਆ ਮੈਨੂੰ ਤੇਰੀਆਂ ਹਰਕਤਾਂ ਤੋਂ ਪਤਾ ਲੱਗ ਰਿਹਾ।
ਨਹੀਂ।
ਹਾਂ, ਆ ਪਲੇਨ ਕੱਪੜੇ ਆ।
ਹਾਂ, ਉਹ ਤਾਂ ਮੈਂ ਦਿਖਦੇ ਪਏ ਆ।
ਦਿਖਦੇ ਪਏ ਆ? ਚੈੱਕ ਚੱਲੂ?
ਨਹੀਂ, ਨਹੀਂ, ਕੈਸ਼। ਹਾਰਡ ਕੈਸ਼ ਵਾਲਾ ਕੰਮ ਹੁੰਦਾ।
ਓਏ ਮਾਮਾ, ਮੈਂ ਚੈੱਕ ਕੱਪੜੇ ਲਾਈਨਾਂ ਵਾਲੇ, ਲਾਈਨਿੰਗ ਕੱਪੜੇ ਦੀ ਗੱਲ ਕਰਦਾ, ਚੈੱਕ ਵਾਲਾ ਕੱਪੜਾ।
ਨਹੀਂ, ਨਹੀਂ, ਪਲੇਨ ਹੀ ਚਾਹੀਦਾ।
ਇਹਨੂੰ ਚਾਹੀਦਾ ਕੈਸ਼ ਇਹਨੂੰ।
ਮੈਂ ਕਿਹਾ ਕੈਸ਼ ਦੇ ਦਿੰਦੇ ਨਾਲ ਸ਼ਾਇਦ ਕੱਪੜੇ ਦੇ ਨਾਲ। ਲੈ ਲਓ ਨਾਪ ਨੂਪ, ਤਾਂ ਹੀ।
ਨਾਪ ਲਈਏ? ਲਿਆ ਨਾਪ ਲਈਏ ਇਹਦਾ। ਐਂ ਕਰ, ਖੜ ਜਾ। ਲੈ ਵੀ, ਇਹਦੇ ਉੱਤੇ ਖੜ।
ਏਦਾਂ ਹੀ ਗੱਲ ਆ ਯਾਰ।
ਉਹ ਮਾਮਾ, ਮੇਤੋਂ ਨੀਵਾਂ ਨਹੀਂ ਹੋਇਆ ਜਾਣਾ, ਜਿੱਡਾ ਕੁ ਤੇਰਾ ਕੱਦ ਆ।
ਯਾਰ ਏਦਾਂ ਏਦਾਂ ਕੌਣ ਨਾਪ
ਮੈਂ ਕਿੱਦਾਂ ਨਾਪ ਲਵਾਂ ਤੇਰਾ? ਹਾਂ, ਏਦਾਂ ਅਸੀਂ ਲੈਂਦੇ ਹੁੰਦੇ ਆਂ। ਆ ਹੁਣ ਆਇਆ ਨਾ ਬਰਾਬਰ?
ਹਾਂ, ਹੁਣ ਬਰਾਬਰ। ਹਾਂ। ਲੈਵਲ ਤੇ ਆ ਗਿਆ।
1.5 ਫੁੱਟ ਦੀ ਬਾਲਟੀ ਰੱਖ ਕੇ ਬਰਾਬਰ ਆਇਆ ਮਾਮਾ। ਲੈ। ਛਾਤੀ ਫੈਲਾ ਮਾੜੀ ਜਿਹੀ। ਹੋਰ ਫੈਲਾ, ਹੋਰ ਫੈਲਾ।
ਬਸ, ਮੇਰਾ ਸਾਹ ਮੁੱਕ ਜਾਣਾ, ਇੰਨਾ ਕਿਸੇ ਇੰਨੀ ਕੁ ਫੁੱਲਦੀ ਆ।
ਯਾਰ, ਆਹ ਛਾਤੀ ਐ। ਐਡੀ ਤੇਰੇ ਜਿੱਡੀ ਛਾਤੀ ਤਾਂ 7 ਸਾਲ ਦੇ ਜਵਾਕ ਦੀ ਹੋ ਜਾਂਦੀ ਐ।
ਅੰਦਰ ਬਹੁਤ ਵੱਡੀ ਦਿਖਾਵਾਂ।
ਉਹ ਤੂੰ ਰਹਿਣ ਦੇ। ਲੈ ਵੀ, ਛਾਤੀ ਹੋ ਗਈ। ਲਿਆ ਹੁਣ ਤੇਰਾ ਦੇਖ ਲਈਏ ਢਿੱਡ।
ਅੱਛਾ, ਅੱਛਾ। ਲੈ ਵੀ।
ਬਾਂਹ ਇੰਨੀ ਕੁ ਰੱਖੀਂ।
ਬਾਂਹ ਕਿੱਡੀ ਕੁ ਰੱਖੀਏ ਤੇਰੀ?
ਇੰਨੀ ਕੁ।
ਐਡੀ ਬਾਂਹ?
ਉਹ ਵਿਆਹ ਤੇ ਚਟਨੀ ਚੁਟਨੀ ਡੁੱਲ੍ਹ ਜਾਂਦੀ ਆ ਨਾ, ਫਿਰ ਬੰਦਾ ਚੱਕ ਲੈਂਦਾ।
ਤੂੰ ਅੱਧੀਆਂ ਬਾਹਾਂ ਦਾ ਹੀ ਰਖਾ ਲਾ ਫਿਰ।
ਅੱਧੀ ਬਾਂਹ ਦਾ ਕਿਹੜਾ ਕੁੱਖ ਹੁੰਦਾ?
ਅੱਧੀਆਂ ਬਾਹਾਂ ਦਾ ਜੇ ਚਟਨੀ ਤੂੰ ਮਾਮਾ, ਚਟਨੀ ਤੂੰ, ਮੈਨੂੰ ਲੱਗਦਾ ਕਿਤੇ ਚਟਨੀ ਦਾ ਤੇਰਾ ਠੇਕਾ ਤਾਂ ਨਹੀਂ ਹੋਇਆ?
ਥੋੜ੍ਹੀ ਜਿਹੀ ਉੱਪਰ।
ਜਦੋਂ ਮਿੰਟ ਕੁ ਮਗਰੋਂ ਚਟਨੀ, ਚਟਨੀ, ਚਟਨੀ ਲਾਈ ਐ, ਚੱਟਣ ਦਾ ਜ਼ਿਆਦਾ ਸ਼ੌਂਕ ਲੱਗਦਾ ਤੈਨੂੰ।
ਬਾਬਾ, ਖਾਣ ਪੀਣ ਦਾ ਸਾਰਾ ਦੇਖਣਾ ਪੈਣਾ, ਵਿਆਹ ਜਾਣਾ, ਮਸਾਂ ਦਾ ਵਿਆਹ ਤੇ ਕੋਈ ਬੁਲਾਵਾ ਆਇਆ।
ਹੁਣ ਕਿੰਨੀਆਂ ਰੱਖਣੀਆਂ ਬਾਜੂ, ਕਿੰਨੀਆਂ ਰੱਖਣੀਆਂ?
ਇੰਨੀ ਕੁ।
ਓ ਯਾਰ, ਇੰਨੀ ਨਹੀਂ ਹੁੰਦੀ, ਕੋਟ ਦੀ ਸ਼ੋਅ ਮਰ ਜਾਂਦੀ ਐ, ਪੂਰੀ ਰਖਾ, 41 ਇੰਚ।
ਚਲੋ।
ਲੈਂਥ।
ਜੇਬਾਂ ਰੱਖੀਂ ਵੱਧ, ਦੋ ਇੱਧਰ, ਦੋ ਇੱਥੇ, ਦੋ ਪਿੱਛੇ, ਛੇ ਜੇਬਾਂ ਰੱਖਣੀਆਂ।
ਓਏ ਮਾਮਾ, ਪਿੱਛੇ ਜੇਬਾਂ ਕਿਹੜੀਆਂ ਹੁੰਦੀਆਂ? ਜੇ ਪੈਸੇ ਕੱਢਣੇ ਪਾਉਣੇ ਹੋਏ, ਕੀ ਐਂ ਕਰਕੇ ਕਰੇਂਗਾ ਯਾਰ?
ਤੂੰ ਕੱਢ ਸਕਦਾ ਭਰਾਵਾ, ਮੇਰੇ ਤੋਂ ਪੈਣਾ ਨਹੀਂ ਏਦਾਂ।
ਇੱਥੇ ਤਿੰਨ ਜੇਬਾਂ ਹੀ ਹੁੰਦੀਆਂ, ਇੱਕ ਅੱਗੇ ਹੁੰਦੀ ਆ, ਇੱਕ ਇੱਥੇ ਹੁੰਦੀ ਆ, ਇੱਕ ਇੱਥੇ ਹੁੰਦੀ ਆ। ਦਿਮਾਗ ਤੇਰਾ ਖਰਾਬ ਐ। ਚੱਲ।
ਵੱਡੀਆਂ ਰੱਖੀਂ, ਜਿਵੇਂ ਪਕੌੜੇ ਪਕੂੜੇ ਕੁਛ ਪਾਣੇ ਆ ਨਾ।
ਇਹਦੀ ਲੈਂਥ ਦੱਸ ਕਿੰਨੀ ਰੱਖੀਏ? ਇਹ ਐਨੀ ਠੀਕ ਐ?
ਨਹੀਂ ਨਹੀਂ, ਥੱਲੇ ਜਾਣ ਦੇ ਹੋਰ।
ਹੋਰ ਜਾਣ?
ਹਾਂ।
ਐਨੀ ਠੀਕ ਐ?
ਥੱਲੇ ਜਾਣ ਦੇ, ਥੱਲੇ ਹੋਰ।
ਐਨੀ ਠੀਕ ਐ?
ਹੋਰ ਜਾਣ ਦੇ।
ਓਏ ਐਨੀ ਠੀਕ ਐ?
ਉਹ ਜਾਣ ਦੇ ਥੱਲੇ ਯਾਰ।
ਓ ਮਾਮਾ, ਤੂੰ ਟੈਂਟ ਸਵਾਣਾ?
ਉਹ ਲੌਂਗ ਦਾ ਰਿਵਾਜ ਆ ਅੱਜ ਕੱਲ੍ਹ, ਜਾਣ ਦੇ, ਪੈਰਾਂ ਤੋਂ ਵੀ ਥੱਲੇ ਜਾਣ ਦੇ।
ਤੂੰ ਮਾਮਾ ਕੋਈ ਵਿਆਹ ਚੋਂ ਭਾਂਡੇ ਚੋਰੀ ਕਰਨੇ ਆ ਵਿੱਚ ਲੁਕੋ ਕੇ?
ਨਹੀਂ, ਬੰਦੇ ਪਕੌੜੇ ਪਕੂੜੇ ਰੱਖਣੇ ਪੈ ਜਾਂਦੇ ਆ, ਤੂੰ ਜਾਣ ਦੇ ਥੱਲੇ ਯਾਰ।
ਓ ਯਾਰ, ਹੋਰ ਕਿੰਨਾ ਕੁ ਜਾਣ ਦੇਵਾਂ? ਖੜ ਜਾ, 1 ਮਿੰਟ, ਆਇਆ ਮੈਂ।
ਪੈਰਾਂ ਤੋਂ 1.5 ਫੁੱਟ ਥੱਲੇ।
1 ਮਿੰਟ, ਆਇਆ।
ਕਿੱਧਰ ਚੱਲਾ?
ਓ ਮੈਂ ਕਹੀ ਲੈਣ ਚੱਲਿਆ ਵੀ ਆਹ ਪੱਟ ਕੇ ਤੈਨੂੰ ਹੋਰ ਡੂੰਘਾ ਕਰਾਂ।
ਓ ਯਾਰ, ਮੈਂ ਮਜ਼ਾਕ ਕਰਦਾ ਸੀ ਯਾਰ।